ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਬਾਬਾ ਬਕਾਲਾ ਸਾਹਿਬ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਦਾ ਕੀਤਾ ਗਿਆ ਕਤਲ, ਪੁਲਿਸ ਕਰ ਰਹੀ ਮਾਮਲੇ ਦੀ ਜਾਂਚ। ਘਰਾਂ 'ਚ ਚੋਰੀਆਂ ਕਰਨ ਵਾਲੇ ਥਾਣਾ ਗੇਟ ਹਕੀਮਾ ਪੁਲਿਸ ਨੇ ਨਕਦੀ ਸਮੇਤ ਕੀਤੇ ਗ੍ਰਿਫਤਾਰ। ਰਾਹਗੀਰਾਂ ਪਾਸੋਂ ਮੋਟਰਸਾਈਕਲ ਖੋਹ ਕਰਨ ਵਾਲੇ ਤਿੰਨ ਦੋਸ਼ੀ ਥਾਣਾ ਏ ਡਿਵੀਜ਼ਨ ਨੇ ਕੀਤੇ ਕਾਬੂ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਲਗਾਤਾਰ ਹੀ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਡਗਮਗਾਉਂਦੀ ਨਜ਼ਰ ਆ ਰਹੀ ਹੈ। ਤਾਜ਼ਾ ਮਾਮਲਾ ਅੰਮ੍ਰਿਤਸਰ ਦਾ ਹੈ, ਜਿੱਥੇ ਅੰਮ੍ਰਿਤਸਰ ਦਿਹਾਤੀ ਇਲਾਕੇ ਦੇ ਵਿੱਚ ਖੰਨਾ ਰਈਆ ਦੇ ਨਜ਼ਦੀਕ ਬਾਬਾ ਬਕਾਲਾ ਸਾਹਿਬ ਗੁਰਦੁਆਰੇ ਵਿੱਚ ਡਿਊਟੀ ਕਰਦੇ ਗ੍ਰੰਥੀ ਸਿੰਘ ਦਾ ਕਤਲ ਕਰ ਦਿੱਤਾ ਗਿਆ। ਇਸ ਸੰਬੰਧੀ ਮ੍ਰਿਤਕ ਵਿਅਕਤੀ ਦੇ ਪਰਿਵਾਰਕ ਮੈਂਬਰਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦੇਰ ਰਾਤ ਉਹ ਆਪਣੀ ਡਿਊਟੀ ਕਰਕੇ ਜਦੋਂ ਆਪਣੇ ਪਿਤਾ ਨਾਲ ਘਰ ਵਾਪਸ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਕਿਸੇ ਵਿਅਕਤੀ ਵੱਲੋਂ ਉਸ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਹੁਣ ਪੁਲਿਸ ਦੇ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਇਹ ਵਾਹਿਗੁਰੂ ਜੀ, ਵਾਰਦਾਤ ਇਹ ਹੋਈ ਆ ਵੀ ਇਹ ਬਾਬਾ ਬਕਾਲਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੀ ਨੌਵੀਂ ਪਾਤਸ਼ਾਹੀ ਡਿਊਟੀ ਕਰਦੇ ਸੀ, ਪੱਕੇ ਸੀ ਤੇ ਰਾਤ ਬਾਰਾਂ ਤੋਂ ਦੋ ਵਜੇ ਤੱਕ ਇਹਨਾਂ ਦੀ ਡਿਊਟੀ ਸੀ ਤੇ ਡਿਊਟੀ ਸਮਾਪਤੀ ਹੋਣ ਤੇ ਮੁੜ ਕੇ ਆਪਣੇ ਪਿੰਡ ਮੱਦ ਨੂੰ ਆ ਰਿਹਾ ਸੀ। ਨਜ਼ਦੀਕ ਰਈਆ ਚੌਂਕੀ ਦੇ ਨੇੜੇ ਇਹ ਵਾਹਿਗੁਰੂ ਜੀ ਇਹ ਕਤਲ ਕੀਤਾ ਗਿਆ ਤੇ ਕੋਈ ਇਹ ਕਾਰਵਾਈ ਦਾ ਪਤਾ ਨਹੀਂ ਅਜੇ ਤੱਕ ਲੱਗਾ ਤੇ ਸਾਰੇ ਪੁਲਿਸ ਨੇ ਵੀ ਬਹੁਤ ਜ਼ਿਆਦਾ ਭੱਜ ਨੱਠ ਕੀਤੀ ਮਹਾਰਾਜ, ਉਹਨਾਂ ਵੀ ਆਪਣੀ ਕਾਰਵਾਈ ਪੂਰੀ ਕੀਤੀ ਆ, ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ। ਤੇ ਨਾਂ ਦਾ ਜੀ ਰਮਨਦੀਪ ਰਮਨਦੀਪ ਸਿੰਘ ਹੀ ਰਮਨਦੀਪ ਸਿੰਘ ਹੀ ਸਨ of Sardar Dilbag Singh.
ਕੀ ਨਾਂ ਸੀ ਕੀ ਇਹਨਾਂ ਦਾ ਕਿ ਉਮਰ ਕਿੰਨਾ ਉਮਰ ਕਿੰਨੀ ਹੈ? ਰਮਨਦੀਪ ਸਿੰਘ।
ਤੇ ਜੀ ਸਾਨੂੰ ਸਲਾਹ ਇਤਲਾਹ ਮਿਲੀ ਸੀ, ਦਿਲਬਾਗ ਸਿੰਘ ਨੇ ਦੱਸਿਆ ਕਿ ਉਸ ਦਾ ਲੜਕਾ ਹੈ ਜੀ ਰਮਨਦੀਪ ਸਿੰਘ, ਜੋ ਕਿ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦਾ ਹੈ ਤੇ ਉਸ ਨੂੰ ਮੱਧ ਪਿੰਡ ਦੇ ਇਹਨਾਂ ਦਾ ਆਪਣਾ ਪਿੰਡ, ਇਹਨਾਂ ਦਾ ਆਪਣਾ ਅਹ, ਰਈਆ ਦੇ ਨਜ਼ਦੀਕ, ਉੱਥੇ ਸਾਹਿਬ ਸਿੰਘ ਨਾਮ ਦੇ ਵਿਅਕਤੀ ਨੇ ਉਹਦੇ ਦਾਤਰ ਮਾਰ ਕੇ ਤੇ ਉਹਦਾ ਜਿਹੜਾ ਕਤਲ ਕਰ ਦਿੱਤਾ ਜੀ। ਇਹ ਜੀ ਤਫਤੀਸ਼ ਦਾ ਵਿਸ਼ਾ ਚੱਲ ਰਿਹਾ ਹੈ, ਇਨਵੈਸਟੀਗੇਸ਼ਨ ਹੋ ਰਹੀ ਆ। ਇਹ ਦੱਸਿਆ ਕਿ ਇਹ ਸਾਈਕਲ ਤੇ ਦੋਵੇਂ ਪਿਓ ਪੁੱਤ ਆ ਰਹੇ ਸੀ ਗੁਰਦੁਆਰਾ ਸਾਹਿਬ ਤੋਂ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਕੇ ਤੇ ਰਸਤੇ ਦੇ ਵਿੱਚ ਉਸਨੇ ਇਹਦੇ ਦਾਤਰ ਮਾਰਿਆ।
ਥਾਣਾ ਗੇਟ ਹਕੀਮਾ ਵੱਲੋਂ ਚੋਰੀ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਦੋਸ਼ੀਆਂ ਬਾਰੇ ਏਡੀਸੀਪੀ ਸਿਟੀ ਵਨ ਵਿਸ਼ਾਲਜੀਤ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਗਈ।
ਇੱਕ ਤੀਹ ਗਿਆਰਾਂ ਵੀਹ ਸੌ ਚੌਵੀ ਨੂੰ ਦੀਪਕ ਕੁਮਾਰ ਵਾਸੀ ਭਗਤਾਂਵਾਲਾ ਦੇ ਘਰੋਂ ਇੱਕ ਚੋਰੀ ਜਿਹੜੀ ਆ ਰਿਪੋਰਟ ਹੋਈ ਸੀਗੀ, ਜਿਸ ਤੇ ਥਾਣਾ ਗੇਟ ਹਕੀਮਾਂ ਵੱਲੋਂ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਸੀਗਾ। ਇਹ ਤੀਹ ਤਰੀਕ ਨੂੰ ਆਪਣੇ ਘਰੋਂ ਗਿਆ ਸੀਗਾ। ਜਦੋਂ ਇੱਕ ਤਰੀਕ ਨੂੰ ਆ ਆ ਕੇ ਇਹਨੇ ਵਾਪਸ ਵੇਖਿਆ ਤੇ ਇਸ ਦੇ ਘਰੋਂ ਦਸ ਲੱਖ ਦੇ ਕਰੀਬ ਜਿਹੜੀ ਆ ਉਹ ਚੋਰੀ ਹੋ ਗਈ ਸੀਗੀ।
ਇਸ ਤੇ ਜਿਹੜੀ ਗੇਟ ਹਕੀਮਾ ਪੁਲਿਸ ਵੱਲੋਂ ਅ, ਆਪਣੇ ਅ, ਸਾਡੇ ਏਸੀਪੀ ਜਸਪਾਲ ਸਿੰਘ ਇਹਨਾਂ ਦੀ ਟੀਮ ਵੱਲੋਂ ਜਿਹੜੀ ਆ ਮਿਹਨਤ ਕਰਦਿਆਂ ਇਸ ਮੁਕੱਦਮੇ ਨੂੰ ਜਿਹੜਾ ਟਰੇਸ ਕੀਤਾ ਗਿਆ। ਇਸ ਦੇ ਵਿੱਚ ਦੋ ਦੋਸ਼ੀ ਅਮਨ ਅ, ਪੁੱਤਰ ਕਾਲਾ ਰਾਮ ਤੇ ਅਬੇ ਉਰਫ ਭਵੇ ਪੁੱਤਰ ਵਿਜੇ, ਇਹਨਾਂ ਦੋਵਾਂ ਨੂੰ ਜਿਹੜਾ ਇਸ ਤੇ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਜਿਹੜਾ ਅਮਨ ਆ, ਇਸ ਤੇ ਅ, ਪਹਿਲਾਂ ਵੀ ਕਰੀਬ ਗਿਆਰਾਂ ਦੇ ਕਰੀਬ ਮੁਕੱਦਮੇ ਦਰਜ ਨੇ। ਇਹ ਚੋਰੀਆਂ ਕਰਨ ਦਾ ਆਦੀ ਹੈ। ਇਹ ਨੌਵੇਂ ਮਹੀਨੇ ਹੀ ਜਿਹੜਾ ਵਾ ਇਹ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਸੀਗਾ। ਉਸ ਤੋਂ ਬਾਅਦ ਇਸ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਤੇ ਜਿਹੜੀ ਮਿਹਨਤ ਕਰਦਿਆਂ ਸਾਡੀ ਪੁਲਿਸ ਪਾਰਟੀ ਵੱਲੋਂ ਜਿਹੜੀ ਦਸ ਲੱਖ ਦੇ ਵਿੱਚੋਂ ਇਹਨਾਂ ਦੋਵਾਂ ਕੋਲੋਂ ਜਿਹੜੀ ਇਹ ਚਾਰ ਲੱਖ ਦੀ ਬਰਾਮਦਗੀ ਜਿਹੜੀ ਕੀਤੀ ਜਾ ਚੁੱਕੀ ਆ। ਇਸ ਦੇ ਵਿੱਚ ਅੱਗੇ ਵੀ ਨਾਂ ਫਿਗਰ ਆਊਟ ਹੋਏ ਨੇ, ਜਿਸ ਦੇ ਉੱਤੇ ਇਹ ਵਰਕਆਊਟ ਕਰ ਰਹੇ ਨੇ ਤੇ ਛੇਤੀ ਜਿਹੜੀ ਆ ਹੋਰ ਵੀ ਦੋਸ਼ੀਆਂ ਨੂੰ ਇਹਦੇ ਵਿੱਚ ਅਰੈਸਟ ਕਰ ਲਿਆ ਜਾਵੇ।
ਥਾਣਾ ਏ ਡਿਵੀਜ਼ਨ ਵੱਲੋਂ ਮੋਟਰਸਾਈਕਲ ਸਵਾਰ ਰਾਹਗੀਰਾਂ ਪਾਸੋਂ ਮੋਟਰਸਾਈਕਲ ਖੋਹ ਕਰਨ ਵਾਲੇ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ। ਇਸ ਸੰਬੰਧੀ ਏਸੀਪੀ ਪੂਰਬੀ ਵਿਨੀਤ ਅਲਾਵਤ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਉਹ ਆਪਣਾ ਸੇ ਇੱਕ ਬੰਦਾ ਬੋਬੀ ਕੁਮਾਰ, ਜਿਹੜਾ ਮੁਦਈ ਹੈ, ਉਹ ਆਪਣਾ ਡੀਜੇ ਦਾ ਕੰਮ ਕਰਕੇ ਰਾਤ ਨੂੰ ਘਰੇ ਵਾਪਿਸ ਆ ਰਿਹਾ ਸੀ ਤਾਂ ਉਹਨੇ ਇੱਕ ਵਿਅਕਤੀ ਨੇ ਉੱਥੇ ਰੋਕ ਲਿਆ, ਤਾਂ ਪਿੱਛੇ ਤੋਂ ਉਹਦੇ ਇੱਕ ਦੋ ਦੋਸਤ ਉਹਦੇ ਨਾਲ ਆ ਗਏ ਤੇ ਉਹਨੂੰ ਡਰਾ ਧਮਕਾ ਕੇ ਉਹਨੂੰ ਤੇ ਉਸੇ ਦੋਸਤ ਨੂੰ ਮੋਟਰਸਾਈਕਲ ਤੋਂ ਥੱਲੇ ਉਤਾਰ ਦਿੱਤਾ ਔਰ ਜਿਹੜਾ ਉਹਦਾ ਦੋਸਤ ਹੈ, ਉਹਦਾ ਓਪੋ ਦਾ ਮੋਬਾਈਲ ਵੀ ਉਹਨਾਂ ਨੇ ਖੋਹ ਲਿਆ ਤੇ ਮੋਟਰਸਾਈਕਲ ਵੀ ਉਹ ਖੋਹ ਕੇ ਲੈ ਗਏ। ਤੇ ਅੱਜ ਐਸਐਚਓ ਸਾਹਿਬ ਨੇ ਇੱਕ ਮਹੀਨੇ ਬਾਅਦ ਅੱਜ ਅਸੀਂ ਉਹਨਾਂ ਨੂੰ ਟਰੇਸ ਕਰਕੇ ਹਿਰਾਸਤ 'ਚ ਲੈ ਲਿਆ। ਕੱਲ੍ਹ ਅਸੀਂ ਕੋਰਟ ਦੇ ਵਿੱਚ ਉਹਨਾਂ ਦੀ ਰਿਮਾਂਡ ਦੀ ਪ੍ਰੋਡਕਸ਼ਨ ਲਈ ਡਿਮਾਂਡ ਕਰਾਂਗੇ। ਇਹ ਦੇਖੋ, ਦਸ ਤਾਰੀਖ ਦੀ ਵਾਰਤਾ ਹੈਗੀ ਆ। ਹੁਣ ਅੱਜ ਅਸੀਂ ਹਿਰਾਸਤ ਵਿੱਚ ਲਿਆ ਤਾਂ ਇਹਨਾਂ ਦੀ ਪੁੱਛਗਿੱਛ ਹੁਣ ਕਰਾਂਗੇ ਤੇ ਹੋਰ ਵੀ ਜਿਹੜੀ ਚੀਜ਼ਾਂ ਇਹਨਾਂ ਨੇ ਥੈਫਟ ਦੇ ਵਿੱਚ ਲਈ ਆ ਹੋਣਗੀਆਂ ਪੋਜੈਸ਼ਨ ਦੇ ਵਿੱਚ, ਉਹ ਵੀ ਅਸੀਂ ਦੇਖਾਂਗੇ ਕਿਹੜੀ ਕਿਹੜੀ ਪਿਛਲੀ ਵਾਰਤਾਵਾਂ ਇਹਨਾਂ ਦੇ ਨਾਮ ਦੇ ਵਿੱਚ ਹੋਈ ਹੈ। ਨਹੀਂ, ਦੇਖੋ, ਮੇਨਲੀ ਇਹ ਜਿਹੜੇ ਤਿੰਨ ਬੰਦੇ, ਇੱਕ ਆਕਾਸ਼ਦੀਪ ਹੈਗਾ, ਕਰਨਦੀਪ ਤੇ ਅਨਿਕੇਤ, ਤੇ ਹੈ ਇਹ ਸਾਰੇ ਰਹਿਣ ਵਾਲੇ ਗੁਰਦਾਸਪੁਰ ਦੇ ਹੀ, ਠੀਕ ਹੈ। ਇੱਥੇ ਜਿਵੇਂ ਦੋ ਬੰਦੇ ਆਪਣੇ ਡਿਪਲੋਮਾ ਤੇ ਬੀਏ ਦੀ ਪੜ੍ਹਾਈ ਵੀ ਇਹਨਾਂ ਨੇ ਕੀਤੀ ਹੋਈ ਹੈ, ਇੱਕ ਨੇ ਬਾਰ੍ਹਵੀਂ ਤੱਕ ਪੜ੍ਹਾਈ ਕੀਤੀ ਹੋਈ ਹੈ। ਦੇਖੋ, ਟਰੇਸ ਇਹਨਾਂ ਦੀ ਜਿਹੜੀ ਹਿਸਟਰੀ ਉਹ ਗੁਰਦਾਸਪੁਰ ਦੀ ਹੀ ਹੈਗੀ। ਹੁਣ ਇਹ ਮਤਲਬ ਉੱਥੇ ਦੇ ਹੀ ਕੰਟੈਕਟ ਤੇ ਹੈਗੇ, ਬਟ ਕੰਮ ਅਲੱਗ-ਅਲੱਗ ਜਗ੍ਹਾ ਤੇ ਕਰ ਰਹੇ ਹੈਗੇ।
ਸਾਂਸਦ ਗੁਰਜੀਤ ਸਿੰਘ ਔਜਲਾ ਨੇ ਵਾਇਨਾਡ ਤੋਂ ਜਿੱਤ ਕੇ ਸੰਸਦ ਪਹੁੰਚੀ ਪ੍ਰਿਯੰਕਾ ਗਾਂਧੀ ਨਾਲ ਮੁਲਾਕਾਤ ਕੀਤੀ। ਸਾਂਸਦ ਔਜਲਾ ਨੇ ਉਹਨਾਂ ਨੂੰ ਸ਼੍ਰੀ ਹਰਮੰਦਰ ਸਾਹਿਬ ਦਾ ਪਾਵਨ ਪ੍ਰਸ਼ਾਦ ਅਤੇ ਇੱਕ ਬੂਟਾ ਦੇ ਕੇ ਵਧਾਈ ਵੀ ਦਿੱਤੀ। ਹਲਕਾ ਕੇਂਦਰੀ ਦੀ ਵਾਰਡ ਨੰਬਰ ਇਕਹੱਤਰ ਦੇ ਇਲਾਕਾ ਅਨਗੜ੍ਹ ਵਿਖੇ ਸਮਾਜ ਸੇਵਕ ਅਸ਼ੋਕ ਸਿੰਘ ਲੱਦੜ ਵੱਲੋਂ ਅਵਾਰਾ ਪਸ਼ੂਆਂ ਅਤੇ ਵਾਰਡ ਦੀ ਸਾਫ਼ ਸਫਾਈ ਨੂੰ ਲੈ ਕੇ ਚਲਾਈ ਗਈ ਮੁਹਿੰਮ ਸਾਰਥਕ ਸਾਬਿਤ ਹੁੰਦੀ ਦਿਖਾਈ ਦੇ ਰਹੀ ਹੈ। ਦਿਨੋ ਦਿਨ ਸਰਦਾਰ ਲੱਦੜ ਵੱਲੋਂ ਇਲਾਕਾ ਵਾਸੀਆਂ ਤੱਕ ਪਹੁੰਚ ਕਰਕੇ ਇਲਾਕਾ ਵਾਸੀਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਤਾਂ ਜੋ ਲੋਕ ਖੁਦ ਸਾਫ਼ ਸਫਾਈ ਵੱਲ ਧਿਆਨ ਦੇਣ। ਲੋਕਾਂ ਵੱਲੋਂ ਇਸ ਉਪਰਾਲੇ ਲਈ ਸਰਦਾਰ ਲੱਦੜ ਦਾ ਧੰਨਵਾਦ ਕਰਦਿਆਂ ਸ਼ਲਾਘਾ ਕੀਤੀ ਜਾ ਰਹੀ ਹੈ। ਸੋ ਉਮੀਦ ਕਰਦੇ ਹਾਂ ਕਿ ਹੋਰ ਸ਼ਹਿਰ ਵਾਸੀ ਵੀ ਜਾਗਰੂਕ ਹੋਣ ਅਤੇ ਆਪਣੇ ਆਸ-ਪਾਸ ਸਫਾਈ ਰੱਖਣ।
ਸਾਧ ਸੰਗਤ, ਜਿਵੇਂ ਮੈਂ ਇੱਕ ਵੀਡੀਓ ਵਿੱਚ ਹੁਣੇ ਬੋਲਿਆ ਵੀ ਜਿੰਨੇ ਵੀ ਮੇਰੇ ਨਾਲ ਇਸ ਸੇਵਾ ਦੇ ਵਿੱਚ ਰੁੱਝੇ ਨੇ ਕਿ ਆਪਾਂ ਵੀ ਇਲੈਕਸ਼ਨ ਲੜੀਏ ਸਾਰੇ, ਆਪਾਂ ਵੀ ਜਿੱਤੀਏ, ਠੀਕ ਹੈ ਜੀ। ਤੇ ਆਪਣੀ ਜਿੱਤ ਤਾਂ ਹੋਣੀ ਆ ਜਿੱਦਣ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਕੂੜਾ ਮੁੱਕ ਗਿਆ।
ਉਹ ਭਾਵੇਂ ਛੇ ਮਹੀਨੇ ਲੱਗ ਜਾਣ, ਭਾਵੇਂ ਸਾਲ ਲੱਗ ਜਾਏ, ਉਦਣ ਆਪਾਂ ਇਲੈਕਸ਼ਨ ਜਿੱਤ ਲੈਣੀ ਹੈ। ਜਿੱਦਣ ਗਊ ਮਾਤਾ ਕੂੜਾ ਖਾਣੋਂ ਹਟ ਗਈ, ਉਦਣ ਆਪਾਂ ਇਲੈਕਸ਼ਨ ਜਿੱਤ ਲੈਣੀ ਹੈ। ਆਪਣੀ ਇਲੈਕਸ਼ਨ ਇਹ ਆ, ਆਪਾਂ ਵੀ ਲੜੀਏ। ਅੱਜ ਸੰਸਾਰ ਦੇ ਵਿੱਚ ਅਹ, ਦੁਨੀਆ ਇਲੈਕਸ਼ਨ ਲੜ ਰਹੀ, ਆਪਾਂ ਵੀ ਲੜੀਏ।
ਅਸ਼ੋਕ ਜੀ ਬਹੁਤ ਵਧੀਆ ਕੰਮ ਕਰਦੇ ਪਏ ਨੇ। ਇਹਨਾਂ ਦੇ ਗਾਂ ਦੀ ਇੰਨੀ ਸੇਵਾ ਕਰਦੇ ਪਏ ਨੇ। ਇਹਨਾਂ ਨੂੰ ਕੂੜਾ ਖਾਣ ਤੋਂ ਮਨਾ ਕੀਤਾ, ਇਹ ਸਾਰੀ ਜਗ੍ਹਾ ਤੇ ਪੱਠੇ ਪੁੱਠੇ ਪਵਾ ਕੇ ਨਾਲ ਕੰਮ ਕਰਾਉਂਦੇ ਪਏ ਨੇ। ਜਿੰਨੀ ਇਹ ਸੇਵਾ ਕਰਦੇ ਪਏ, ਇਹਨਾਂ ਨਾਲ ਵੱਧ ਤੋਂ ਵੱਧ ਇਹਨਾਂ ਦੇ ਸ਼ੇਅਰ ਕਰੋ, ਭਾਗ ਦਿਓ, ਇਹਨਾਂ ਨੂੰ ਨਾਲ ਕਰੋ।
ਮੈਂ ਅਸ਼ੋਕ ਲੱਦੜ ਜੀ ਦੇ ਇਸ ਕੰਮ ਤੋਂ ਬੜਾ ਖੁਸ਼ ਹਾਂ। ਇਹ ਬਹੁਤ ਸਫਾਈ ਕਰਾ ਰਹੇ ਨੇ ਅਨਗੜ੍ਹ 'ਚ ਤੇ ਇਹ ਗਊਆਂ ਬਾਰੇ ਵੀ ਸੋਚਦੇ ਨੇ। ਇਹ ਕਹਿੰਦੇ ਗਊਆਂ ਗਊ ਮਾਤਾ ਨੂੰ ਪੱਠੇ ਪਾਓ, ਇਹਨਾਂ ਦੀ ਖੁਰਾਕ ਪੱਠੇ ਨੇ ਤੇ ਰੋਟੀਆਂ ਨਾਲ ਨਹੀਂ ਲਈਦੀਆਂ। ਜਿਹੜੀ ਗਊ ਇੱਕ ਪੰਦਰਾਂ ਵੀਹ ਕਿਲੋ ਪੱਠੇ ਖਾਂਦੀ ਹੈ, ਉਹ ਦੋ ਚਾਰ ਰੋਟੀਆਂ ਨਾਲ ਕਿਵੇਂ ਰੱਜ ਜਾਏਗੀ? ਇਸ ਕਰਕੇ ਮੈਂ ਬੇਨਤੀ ਕਰਦਾ ਕਿ ਇਹਨੇ ਸਾਰੇ ਗਊ ਮਾਤਾ ਨੂੰ ਪੱਠੇ ਪਾਉਣ।
ਭਾਜੀ ਅਸ਼ੋਕ ਸਿੰਘ ਲੱਦੜ ਇਲਾਕੇ ਦੀ ਸਫਾਈ ਵਾਸਤੇ ਬਹੁਤ ਵਧੀਆ ਪ੍ਰੋਗਰਾਮ ਕਰ ਰਹੇ ਆ ਜੀ। ਹੁਣ ਅੱਗੇ ਨੂੰ ਬੜਾ ਬਹੁਤ ਬਹੁਤ ਵਧੀਆ ਹੋ ਗਿਆ ਵਾ ਵੀ ਸੜਕ ਤੇ ਕੂੜਾ ਨਹੀਂ ਦਿਖਦਾ ਹੁਣ।
ਮੈਂ ਨਾ ਬਹੁਤ ਵਧੀਆ ਕੰਮ ਆ। ਤੇ ਬਾਕੀ ਪ੍ਰਧਾਨ ਜੀ, ਆੜੀਆਂ ਗਾਵਾਂ ਆ, ਇਹਨਾਂ ਦਾ ਕਾਰਪੋਰੇਸ਼ਨ ਨੂੰ ਕਿਸੇ ਨੂੰ ਕਹਿ ਕੇ ਇਹ ਗਾਵਾਂ ਨਾਲ ਥੋੜਾ ਜਿਹਾ ਸੋਚੋ, ਇਹਨਾਂ ਦਾ ਕੋਈ ਮੁੱਦਾ ਕਰੀਏ ਕਿਸੇ ਸਾਈਡ ਤੇ। ਪਤਾ ਕੀ ਆ, ਬਜ਼ੁਰਗ ਲੋਕੀ ਆਉਂਦੇ ਆ, ਇਹ ਪਿੱਛੋਂ ਆਣ ਕੇ ਚੁੱਕ ਦਿੰਦੀਆਂ। ਕੱਲ ਸਾਡੀ ਮਾਮੀ ਨੂੰ ਵੀ ਸੱਟ ਲੱਗੀ ਆ। ਸਾਫ਼ ਸਫਾਈ ਤੇ ਤੁਹਾਡੀ ਮੈਂ ਨਾ ਬਹੁਤ ਵਧੀਆ, ਤੁਸੀਂ ਆਪਣੀ ਡਿਊਟੀ ਭੁਗਤਾਉਂਦਾ ਜੇ, ਬਹੁਤ ਸੋਹਣੀ ਗੱਲ ਆ। ਇਸ ਤਰ੍ਹਾਂ ਹੀ ਹਰ ਇੱਕ ਇਨਸਾਨ ਸੋਚੇ ਤੇ ਸਾਡਾ ਅਨਗੜ੍ਹ ਸੋਨਾ ਬਣ ਜੇ।
ਹਾਂ, ਠੀਕ ਆ। ਹੁਣ ਉਹ ਉੱਥੇ ਬਹੁਤ ਸਫਾਈ ਹੋ ਗਈ ਹੁਣ ਜਿਹੜਾ ਤੁਸੀਂ ਕੀਤਾ ਹੈ ਅਭਿਆਨ, ਨਹੀਂ ਤੇ ਬੜਾ ਹੀ ਹੁੰਦਾ ਸੀ ਰੋਜ਼ ਦਾ ਹੀ ਗੰਦ ਤੇ ਵਿਚਾਰੀਆਂ ਗਊਆਂ ਸਾਰਾ।
ਉਦੋਂ ਚਲੋ
ਤੁਸੀਂ ਬਹੁਤ ਧਿਆਨ ਰੱਖਿਆ ਇਸ ਚੀਜ਼ ਦਾ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਸਾਫ ਸਫਾਈ ਬਹੁਤ ਹੋ ਗਈ ਹੁਣ।
ਸਾਡੀ ਟੀਮ ਵੱਲੋਂ ਵਾਰਡ ਨੰਬਰ ਇਕਹੱਤਰ ਦੀਆਂ ਕਈ ਖਬਰਾਂ ਵਿਖਾਈਆਂ ਗਈਆਂ ਨੇ, ਜਿੱਥੇ ਸਮਾਜ ਸੇਵਕ ਅਸ਼ੋਕ ਸਿੰਘ ਲੱਦੜ ਵੱਲੋਂ ਲਗਾਤਾਰ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਤੇ ਹੁਣ ਲੱਗਦਾ ਹੈ ਕਿ ਲੋਕ ਵੀ ਜਾਗਰੂਕ ਹੋ ਰਹੇ ਨੇ ਸਫਾਈ ਪੱਖੋਂ। ਅਸ਼ੋਕ ਸਿੰਘ ਲੱਦੜ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ ਦੇ ਹੁਣ ਸਾਰਥਕ ਨਤੀਜੇ ਸਾਹਮਣੇ ਆਉਣੇ ਸ਼ੁਰੂ ਹੋ ਚੁੱਕੇ ਨੇ, ਲੋਕ ਵੀ ਜਾਗਰੂਕ ਹੋ ਰਹੇ ਨੇ। ਸੋ ਅਵਾਰਾ ਪਸ਼ੂ ਤੇ ਸਾਫ਼ ਸਫਾਈ ਦਾ ਜਿਹੜਾ ਮੁੱਦਾ ਚੁੱਕਿਆ ਗਿਆ ਹੈ, ਹੁਣ ਲੋਕ ਜਿਹੜੇ ਨੇ ਆਪਣੀ ਜ਼ਿੰਮੇਵਾਰੀ ਸਮਝ ਰਹੇ ਨੇ। ਸੋ ਜੇ ਹਰ ਇੱਕ ਵਾਰਡ ਦੇ ਵਿੱਚ ਇੱਕ ਐਸਾ ਸਮਾਜ ਸੇਵਕ ਤੇ ਲੋਕ ਜਾਗਰੂਕ ਹੋਣ ਤਾਂ ਸ਼ਹਿਰ ਆਪੇ ਹੀ ਸਾਫ਼ ਬਣ ਜਾਵੇਗਾ। ਕੈਮਰਾਮੈਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਨੌਕਰੀ ਛੱਡ ਚੁੱਕੇ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਮਾਨਯੋਗ ਸੈਸ਼ਨ ਕੋਰਟ ਜੱਜ ਕਵਲਜੀਤ ਸਿੰਘ ਬਾਜਵਾ ਦੇ ਨਾਲ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਜੇਲ੍ਹ ਸੁਪਰੀਡੈਂਟ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸੈਂਟਰਲ ਜੇਲ੍ਹ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਕੈਦੀਆਂ ਹਵਾਲਾਤੀਆਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵ ਤੋਂ ਜਾਗਰੂਕ ਕਰਵਾਇਆ ਗਿਆ। ਨਗਰ ਨਿਗਮ ਚੋਣਾਂ ਨੂੰ ਲੈ ਕੇ ਫਾਸਟਵੇ ਨਿਊਜ਼ ਟੀਮ ਵੱਲੋਂ ਸ਼ਹਿਰ ਵਾਸੀਆਂ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਦੇ ਵਿਚਾਰ ਸੁਣੇ ਗਏ। ਸ਼ਹਿਰ ਵਾਸੀਆਂ ਨੇ ਆਖਿਆ ਕਿ ਵੋਟ ਪਾਣਾ ਸਾਡਾ ਅਧਿਕਾਰ ਹੈ ਅਤੇ ਸਾਨੂੰ ਮਤਦਾਨ ਜ਼ਰੂਰ ਕਰਨਾ ਚਾਹੀਦਾ ਹੈ।
ਸਾਰੇ ਨਗਰ ਨਿਵਾਸੀਆਂ ਨੂੰ ਮੈਂ ਪੰਜਾਬ ਦੇ ਪ੍ਰਤਿਸ਼ਠਿਤ ਨਿਊਜ਼ ਚੈਨਲ Fastway ਦੇ ਮਾਧਿਅਮ ਦੇ ਨਾਲ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਚੋਣਾਂ ਦੇ ਵਿੱਚ, ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਸਾਰੇ ਜਾਣੇ ਇੱਕ ਤੇ ਸੌ ਫੀਸਦੀ ਆਪਣੇ ਮਤ ਦਾ ਪ੍ਰਯੋਗ ਕਰੋ। ਉਸ ਦਿਨ ਸਭ ਤੋਂ ਪਹਿਲਾ ਤੇ ਜ਼ਰੂਰੀ ਜਿਹੜਾ ਦਿਨ ਹੈ ਇੱਕੀ ਦਸੰਬਰ, ਅਸੀਂ ਆਪਣਾ ਵੋਟ ਦਾ ਜਿਹੜਾ ਪ੍ਰਯੋਗ ਕਰੀਏ ਔਰ ਇਸ ਵੋਟ ਦੇ ਪ੍ਰਯੋਗ ਨੂੰ ਅਸੀਂ ਕਰ ਸਕੀਏ, ਉਹਦੇ ਵਿੱਚ ਸਾਡੇ ਦੇਸ਼ ਦੇ ਸੁਤੰਤਰਤਾ ਸੈਨਾਨੀਆਂ ਨੇ ਬੜੇ ਸੰਘਰਸ਼ ਕਰਕੇ ਸਾਨੂੰ ਇਹ ਅਧਿਕਾਰ ਦਿਲਵਾਇਆ ਵਾ।
ਕਾਰਪੋਰੇਸ਼ਨ ਦੀ ਇਲੈਕਸ਼ਨ ਅਨਾਉਂਸ ਹੋ ਗਏ ਨੇ ਔਰ ਸਾਰੇ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਆਪਣੇ ਇਲਾਕੇ ਦੇ ਚੰਗਾ ਜਿਹੜਾ ਵੀ ਕੌਂਸਲਰ ਬਣੇਗਾ ਉਹਨੂੰ ਖੜਾ ਕਰਨ, ਔਰ ਜੇ ਕੌ ਜਿਹੜਾ ਖੜਾ ਹੁੰਦਾ ਉਹਨੂੰ ਵੋਟ ਪਾਉਣ ਤੋਂ ਪਹਿਲਾਂ ਇਹ ਦੇਖਣ ਕਿ ਉਹ ਕੰਮ ਕਰ ਸਕਦਾ ਕਿ ਨਹੀਂ ਕਰ ਸਕਦਾ। ਜੇ ਉਹ ਚੰਗਾ ਬੰਦਾ ਹੈਗਾ ਤੇ ਫਿਰ ਉਹਨੂੰ ਵੋਟ ਪਾਓ। ਔਰ ਆਪਣੇ ਇਲਾਕੇ ਦੀ ਤਰੱਕੀ ਵਾਸਤੇ ਕਮ ਸੇ ਕਮ ਕੁਛ ਨਹੀਂ ਹੈ, ਇਹ ਜ਼ਰੂਰ ਦੇਖੋ। ਇਹ ਨਾ ਦੇਖੋ ਕਿ ਮੇਰੇ ਰਿਸ਼ਤੇਦਾਰ ਹੈ, ਇਹ ਨਾ ਵੇਖੋ ਕਿ ਮੈਨੂੰ ਕਿਸੇ ਦੀ ਪਾਰਟੀ ਦਾ ਜ਼ੋਰ ਹੈ। ਕਾ ਕੌਂਸਲ ਜਿਹੜੇ ਕੌਂਸਲ ਦੇ ਵੋਟ ਹੁੰਦੇ ਨੇ, ਉਹ ਹਮੇਸ਼ਾ ਆਪਣੀ ਮਨਮਾਨੀ ਦੇ ਹੁੰਦੇ ਨੇ, ਔਰ ਦੇਖਣਾ ਪੈਂਦਾ ਜਿਹੜਾ ਆਪਣੇ ਮਹੱਲੇ ਨੂੰ ਜਾਂ ਆਪਣੇ ਇਲਾਕੇ ਨੂੰ ਠੀਕ ਰੱਖਦਾ, ਉਹਨੂੰ ਵੋਟ ਪਾਏ ਜਾ।
ਅਸੀਂ ਪਿੰਡ ਤੋਂ ਸਰਪੰਚ ਵੀ ਹਾਂ, ਠੀਕ ਆ। ਮੈਂ ਉਸ ਚੀਜ਼ ਨੂੰ ਪਹਿਲ ਦਊਂਗਾ ਜਿਹੜਾ ਬੰਦਾ ਉਹ ਇਲਾਕੇ 'ਚ ਕੰਮ ਕਰਨ ਵਾਲਾ ਵਾ ਤੇ ਜਿਹਦੇ ਕੋਲ ਮਾੜੀ ਮੋਟੀ ਗੁੰਜਾਇਸ਼ ਵੀ ਹੈਗੀ ਆ। ਤੇ ਜੇ ਆਪਾਂ ਬਿਲਕੁਲ ਬੰਦਾ ਥੱਲੇ ਲਾ ਦਈਏ, ਗੁੰਜਾਇਸ਼ ਨਾ ਹੋਵੇ, ਉਹ ਇਲਾਕੇ ਨੂੰ ਕੋਈ ਸੁਧਾਰ ਨਾ ਦੇ ਸਕੇ, ਉਸ ਚੀਜ਼ ਨੂੰ ਵੀ ਆਪਾਂ ਵਧੀਆ ਨਹੀਂ ਕਹਿੰਦੇ। ਕੋਈ ਨਹੀਂ ਭਾਜੀ, ਉਹ ਤੇ ਬੇਵਕੂਫੀ ਬਹੁਤ ਵੱਡੀ। ਇੱਕ ਦਿਨ ਦੇ ਜਾਂ ਆਟੇ ਦੀ ਗੁੱਥੀ ਵਾਸਤੇ ਜਾਂ ਇੱਕ ਬੋਤਲ ਵਾਸਤੇ ਜਿਹੜੀ ਤੁਸੀਂ ਆਪਣੀ ਲੱਖਾਂ ਕਰੋੜਾਂ ਦੀ ਜਿਵੇਂ ਵੋਟ ਜੋ ਵੇਚਦੇ ਜੋ, ਉਹ ਤੇ ਬਿਲਕੁਲ ਬੇਕਾਰ ਤੁਹਾਡੀਆਂ ਗੱਲਾਂ ਵਾ, ਠੀਕ ਹੈ ਜੀ। ਅੱਜ ਤੁਹਾਨੂੰ ਬੋਤਲ ਵੀ ਮਿਲ ਜੂਗੀ ਤੇ ਆਟੇ ਦੀ ਗੁੱਥੀ ਵੀ ਮਿਲ ਜੇਗੀ, ਠੀਕ ਹੈ ਜੀ। ਪਰ ਆਉਣ ਵਾਲਾ ਭਵਿੱਖ ਨਹੀਂ ਉਹ ਤੁਹਾਨੂੰ ਤੁਹਾਡਾ ਜਿਹੜਾ ਤੁਹਾਡਾ ਮੁਹੱਲਾ ਵਾ ਜਾਂ ਤੁਹਾਡੀ ਕਲੀਨਿਕ ਜੋ ਕੋਈ ਵੀ ਬਣਨ ਵਾਲੀ ਆ, ਉਹ ਨਹੀਂ ਤੁਹਾਡੀ ਬਣੂਗੀ। ਜੋ ਤੁਸੀਂ ਕੱਲ੍ਹ ਨੂੰ ਮੋਹਰ ਕੋਈ ਸਟੈਂਪ ਲਵਾਉਣ ਜਾਂਦੇ ਹੋ, ਉਹ ਵੀ ਤੁਹਾਨੂੰ ਕਹਿਣਗੇ ਵੀ ਭਾਈ ਤੁਸੀਂ ਸਾਡਾ ਸਾਡੀ ਉਹ ਟਾਈਮ 'ਤੇ ਸਾਡੇ ਕੋਲ ਪੈਸੇ ਲਏ ਸੀ, ਠੀਕ ਹੈ, ਤੁਸੀਂ ਉਹਦਾ ਕੁਛ ਨਹੀਂ ਕਰ ਸਕਦੇ।
ਨਗਰ ਨਿਗਮ ਚੋਣਾਂ ਦਾ ਜਿੱਥੇ ਬਿਗਲ ਵੱਜ ਚੁੱਕਾ ਹੈ, ਉੱਥੇ ਅਖਾੜਾ ਵੀ ਪੂਰਾ ਭਖ ਚੁੱਕਾ ਔਰ ਲੋਕਾਂ ਦੇ ਵਿੱਚ ਪੂਰੀ ਜਾਗਰਤੀ ਹੈ ਆਪਣੇ ਵੋਟ ਦੇ ਹੱਕ ਨੂੰ ਇਸਤੇਮਾਲ ਕਰਨ ਦੀ। ਤੇ ਸਾਡੀ ਟੀਮ ਨਾਲ ਗੱਲਬਾਤ ਕਰਦੇ ਹਾਂ, ਲੋਕਾਂ ਦਾ ਇੱਕੋ ਹੀ ਆਖਣਾ ਹੈ ਕਿ ਕੈਂਡੀਡੇਟ ਨੂੰ ਪਰਖਣ ਦੀ ਲੋੜ ਹੈ, ਆਪਣੇ ਇਲਾਕੇ ਨੂੰ, ਆਪਣੇ ਗਲੀਆਂ ਮੁਹੱਲੇ ਨੂੰ ਜਿਹੜਾ ਸੁਧਾਰ ਕਰ ਸਕਦਾ ਉਹਨੂੰ ਵੋਟ ਪਾਈ ਜਾਵੇ ਔਰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਲੋਕ ਜ਼ਰੂਰ ਕਰਨ। ਇਹੀ ਲੋਕਾਂ ਦਾ ਅਪੀਲ ਹੈ ਲੋਕਾਂ ਨੂੰ ਵੀ, ਤੇ ਸਾਡੀ Fastway ਟੀਮ ਵੱਲੋਂ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਆਪਣੇ ਜਿਹੜੇ ਵੋਟ ਦਾ ਇਸਤੇਮਾਲ ਜ਼ਰੂਰ ਕਰਨ ਔਰ ਪੱਖ ਵੇਖਣ ਕਿ ਜਿਹੜਾ ਕੈਂਡੀਡੇਟ ਆਪਣੇ ਇਲਾਕੇ ਨੂੰ, ਆਪਣੇ ਮੁਹੱਲੇ ਨੂੰ ਸਵਾਰ ਸਕਦਾ, ਉਹਨੂੰ ਵੋਟ ਜ਼ਰੂਰ ਕਰਨ। ਕੈਮਰਾਮੈਨ ਅਜੇ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।
ਚਾਰ ਦਸੰਬਰ ਨੂੰ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਹਮਲਾ ਕਰਨ ਵਾਲੇ ਨਰਾਇਣ ਸਿੰਘ ਚੌੜਾ ਦਾ ਦੂਸਰੀ ਵਾਰ ਪੁਲਿਸ ਰਿਮਾਂਡ ਖਤਮ ਹੋਣ ਤੋਂ ਬਾਅਦ ਪੁਲਿਸ ਵੱਲੋਂ ਉਹਨਾਂ ਨੂੰ ਅੰਮ੍ਰਿਤਸਰ ਦੀ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਕਿ ਨਰਾਇਣ ਸਿੰਘ ਚੌੜਾ ਦਾ ਇੱਕ ਵਾਰ ਫਿਰ ਤੋਂ ਤਿੰਨ ਦਿਨ ਦਾ ਪੁਲਿਸ ਰਿਮਾਂਡ ਪੁਲਿਸ ਨੂੰ ਹਾਸਲ ਹੋਇਆ। ਤਰਨਤਾਰਨ ਪੁਲਿਸ ਅਤੇ ਬੀਐਸਐਫ ਵੱਲੋਂ ਸਾਂਝੇ ਸਰਚ ਆਪਰੇਸ਼ਨ ਦੌਰਾਨ ਡਰੋਨ ਬਰਾਮਦ ਕਰਕੇ ਮਾਮਲਾ ਦਰਜ ਕੀਤਾ ਗਿਆ ਹੈ।
ਅੰਮ੍ਰਿਤਸਰ ਦਿਹਾਤੀ ਪੁਲਿਸ ਥਾਣਾ ਲੋਪੋਕੇ ਵੱਲੋਂ ਕਤਲ ਦੀ ਕੋਸ਼ਿਸ਼ ਦੇ ਦੋ ਦੋਸ਼ੀਆਂ ਨੂੰ ਚੌਵੀ ਘੰਟਿਆਂ ਅੰਦਰ ਗ੍ਰਿਫਤਾਰ ਕੀਤਾ ਗਿਆ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਸੰਬੰਧੀ ਚਿੰਤਾ ਦਾ ਪ੍ਰਗਟਾਵਾ ਕੀਤਾ।
ਉੱਘੇ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਪਿਛਲੇ ਦੋ ਹਫ਼ਤਿਆਂ ਤੋਂ ਭੁੱਖ ਹੜਤਾਲ ਤੇ ਬੈਠੇ ਨੇ ਆਪਣੀਆਂ ਵਾਜਬ ਮੰਗਾਂ ਨੂੰ ਲੈ ਕੇ, ਪਰ ਪਤਾ ਲੱਗੇ ਕਿ ਉਹਨਾਂ ਦੀ ਸਿਹਤ ਦਿਨ ਬ ਦਿਨ ਵਿਗੜ ਰਹੀ ਹੈ। ਇਸ ਦੀ ਬਹੁਤ ਭਾਰੀ ਸਾਨੂੰ ਚਿੰਤਾ ਹੈ, ਫਿਕਰ ਹੈ, ਕਿਉਂਕਿ ਸੰਘਰਸ਼ ਕੋਈ ਵੀ ਹੋਵੇ, ਸਿਆਣੇ ਆਗੂਆਂ ਤੋਂ ਬਿਨਾਂ ਉਹਦਾ ਕਾਮਯਾਬ ਹੋਣਾ ਮੁਸ਼ਕਲ ਹੁੰਦਾ ਹੈ। ਡੱਲੇਵਾਲ ਸਾਹਿਬ ਇੱਕ ਸਿਆਣੇ ਆਗੂ ਨੇ, ਸਮਝਦਾਰ ਆਗੂ ਨੇ ਔਰ ਉਹਨਾਂ ਦੀ ਜ਼ਿੰਦਗੀ ਸਾਡੇ ਵਾਸਤੇ ਬਹੁਤ ਅਹਿਮ ਹੈ।
ਲੀਗਲ ਐਕਸ਼ਨ ਏਡ ਦੀ ਸਮੂਹ ਅਹੁਦੇਦਾਰ ਤੇ ਮੈਂਬਰਾਂ ਵੱਲੋਂ ਬੀਤੀ ਰਾਤ ਅੰਤਰਰਾਸ਼ਟਰੀ ਭਾਰਤ ਪਾਕਿਸਤਾਨ ਸਰਹੱਦ ਤੇ ਸਥਿਤ ਦੋਵੇਂ ਦੇਸ਼ਾਂ ਦੀ ਸਾਂਝੀ ਜਾਂਚ ਚੌਂਕੀ ਅਟਾਰੀ ਸਰਹੱਦ ਵਿਖੇ ਮਾਰਚ ਕੱਢਿਆ ਗਿਆ। ਕੈਂਡਲ ਮਾਰਚ ਰਾਹੀਂ ਵਿਸ਼ਵ ਭਾਈਚਾਰੇ ਨੂੰ ਸ਼ਾਂਤੀ ਤੇ ਸੁਖਾਲਾ ਮਾਹੌਲ ਸਿਰਜਣ ਦਾ ਸੁਨੇਹਾ ਦਿੱਤਾ ਗਿਆ। ਇਸ ਤੋਂ ਪਹਿਲਾਂ ਰਾਸ਼ਟਰੀ ਪ੍ਰਧਾਨ ਸ਼ਰਤ ਵਿਸ਼ਿਸ਼ਟ ਦੀ ਅਗਵਾਈ ਹੇਠ ਐਸੋਸੀਏਸ਼ਨ ਦੇ ਮੈਂਬਰਾਂ ਨੇ ਡਿਪਟੀ ਕਮਾਂਡਰ ਬੀਐਸਐਫ ਕੁਲਦੀਪ ਮਲਿਕ ਅਤੇ ਇੰਸਪੈਕਟਰ ਅਖਿਲੇਸ਼ ਕੁਮਾਰ ਦੇ ਨਾਲ ਮਿਲ ਕੇ ਉੱਨੀ ਸੌ ਸੰਤਾਲੀ ਭਾਰਤ ਪਾਕਿਸਤਾਨ ਅਣਕਿਆਸੀ ਵੰਡ ਦੌਰਾਨ ਮਾਰੇ ਗਏ ਦੋਹਾਂ ਦੇਸ਼ਾਂ ਦੇ ਦਸ ਲੱਖ ਪੰਜਾਬੀਆਂ ਦੀ ਯਾਦ ਵਿੱਚ ਬਣਾਈ ਯਾਦਗਾਰ ਤੇ ਸਿਜਦਾ ਕੀਤਾ। ਉਪਰੰਤ ਦੇਸ਼ ਦੇ ਕੌਮੀ ਤਿਰੰਗੇ ਝੰਡੇ ਨੂੰ ਲਹਿਰਾ ਕੇ ਦੇਸ਼ ਦੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਲਈ ਸ਼ਾਂਤੀ ਅਤੇ ਸਦਭਾਵਨਾ ਦੇ ਨਾਅਰੇ ਲਾਏ। ਇਸ ਤੋਂ ਬਾਅਦ ਉਹਨਾਂ ਮੋਮਬੱਤੀਆਂ ਜਗਾ ਕੇ ਸ਼ਾਂਤੀ ਮਾਰਚ ਵੀ ਕੱਢਿਆ। ਇਸ ਮੌਕੇ ਐਡਵੋਕੇਟ ਸੰਜੀਤ ਸਿੰਘ, ਹਿੰਮਤ ਸਿੰਘ, ਪੂਨਮ ਸ਼ਰਮਾ, ਪ੍ਰਦੀਪ ਮਹਿਰਾ, ਵਿਜੇ ਕੁਮਾਰ, ਸੁਸ਼ੀਲ ਕੁਮਾਰ ਆਦਿ ਹਾਜ਼ਰ ਸਨ।
मानव अधिकारों का हनन होता जा रहा है। समय की ज़रूरत है कि आज हम मानव अधिकारों का संरक्षण करें और जो गरीब और पिछड़ा वर्ग, जिनको हमारे मानव अधिकारों का पता भी नहीं है, उन्हें जागरूक करें। लीगल एक्शन एड आज अपनी सारे मेंबरों के साथ यहाँ अटारी बागा सीमा, जहाँ हमारे भारत पाकिस्तान जांच चौकी है, वहाँ पे हम लोगों ने मानव अधिकार जो इंटरनेशनल डे है आज हमारा, उसके ऊपर हम लोगों ने यहाँ पे शांति मार्च किया। और उसके बाद जो यहाँ हमारे उन्नीस सौ सैंतालीस में बंटवारे के समय भारत पाकिस्तान में जो हमारे पंजाबियों की शहादत का एक स्थल बना है, वहाँ पे हम लोगों ने वहाँ पे कैंडल मार्च किया और शहीदों को श्रद्धांजलि दी। आ, मैं अपनी सारी सभी मेंबरों की तरफ से आ, ये कहना चाहता हूँ कि जहाँ भी कोई निचला वर्ग, पिछड़ा वर्ग या कोई गरीब जिसे अधिकार अपने का ना पता हो, जिन्हों जिनको अपने अधिकारों के बारे में कुछ भी समझ ना हो, तो हमारी टीम सदा उनके साथ खड़ी है।
ਫਾਸਟਵੇ ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, ਫਾਸਟਵੇ ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, ਫਾਸਟਵੇ ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਬੀਤੀ ਸ਼ਾਮ ਰਾਸ਼ਟਰੀ ਮਹਿਲਾ ਕਮਿਸ਼ਨ ਦੀ ਮੈਂਬਰ ਸ਼੍ਰੀਮਤੀ ਮਮਤਾ ਕੁਮਾਰੀ ਵੱਲੋਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਅਧਿਕਾਰੀਆਂ ਨਾਲ ਮੀਟਿੰਗ ਕਰਦੇ ਹੋਏ ਨਿਰਦੇਸ਼ ਦਿੱਤੇ ਕਿ ਓਲਡ ਏਜ ਹੋਮ ਵਿੱਚ ਰਹਿ ਰਹੀਆਂ ਔਰਤਾਂ ਦੀ ਸਮੇਂ ਸਿਰ ਮੈਡੀਕਲ ਜਾਂਚ ਨੂੰ ਯਕੀਨੀ ਬਣਾਇਆ ਜਾਵੇ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ ਗਿਆਰਾਂ ਦਸੰਬਰ ਨੂੰ ਕੀਤਾ ਗਿਆ ਮੋਕਸ਼ਦਾ ਇਕਾਦਸ਼ੀ ਦਾ ਵਰਤ, ਸ਼ਿਵਾਲਾ ਬਾਗ ਪਾਈਆਂ ਵਿਖੇ ਕੀਤੀ ਵਿਸ਼ੇਸ਼ ਪੂਜਾ ਅਰਚਨਾ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਪੂਰੇ ਸੰਸਾਰ ਭਰ ਵਿੱਚ ਵਸਦੇ ਸਨਾਤਨੀ ਗਿਆਰਾਂ ਦਸੰਬਰ ਨੂੰ ਮੋਕਸ਼ਦਾ ਇਕਾਦਸ਼ੀ ਦਾ ਵਰਤ ਕਰ ਰਹੇ ਹਨ। ਮੋਕਸ਼ਦਾ ਇਕਾਦਸ਼ੀ ਤੇ ਸ਼ਿਵਾਲਾ ਬਾਗ ਭਾਈਆਂ ਵਿਖੇ ਸ਼੍ਰੀ ਹਰੀ ਵਿਸ਼ਨੂੰ ਜੀ ਦੀ ਵਿਸ਼ੇਸ਼ ਪੂਜਾ ਅਰਚਨਾ ਕੀਤੀ ਗਈ। ਪੰਡਿਤ ਕਨਈਆ ਲਾਲ ਸ਼ਾਸਤਰੀ ਵੱਲੋਂ ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਮੋਕਸ਼ਦਾ ਇਕਾਦਸ਼ੀ ਦੇ ਮਹੱਤਵ ਬਾਰੇ ਦੱਸਿਆ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਮੰਦਿਰ ਵਿਖੇ ਪਹੁੰਚ ਕੇ ਆਪਣਾ ਜੀਵਨ ਸਫਲ ਕੀਤਾ। ਸੋ ਇਕਾਦਸ਼ੀ ਦਾ ਵਰਤ ਹਰ ਕਿਸੇ ਨੂੰ ਕਰਨਾ ਚਾਹੀਦਾ ਹੈ।
एकादशी पिछली उत्पन्ना एकादशी को माँ एकादशी का जन्म हुआ था। भगवान नारायण ने कहा कि आज द्वितीय एकादशी में मेरा मोक्ष को प्रदान करने वाली मोक्षदा नाम होगा एकादशी का। जो भी इस मोक्षदा एकादशी में भगवान नारायण का पूजन यजन करता है, तुलसी मंजरी चढ़ाता है, भगवान नारायण को फल फूल आदि ऋतु फल चढ़ाता है, दूध दही पंचामृत से स्नान, तो भगवान उसके पितरों को सदैव वैकुंठ में निवास स्थान देते हैं। इसलिए मोक्ष एकादशी को विशेष महात्म्य में बताया गया। हिंदू धर्म के जो है वो स्तंभ है एकादशी, क्योंकि जो अब धर्म के अनुसार जैसे तुलसी की माला पहनना, एकादशी का व्रत करना, सदैव त्योहारों को धूमधाम के साथ मनाना, ये भी एक हिंदू धर्म की पहचान है। जो भी इन दिनों में भगवान लक्ष्मी नारायण का पूजन मार्ग शीर्ष, ये जो महीना है हिंदी में इसको बोलते हैं मार्ग शीर्ष। मार्ग माने रास्ता और शीर्ष माने जो शीर्ष में सबसे आगे होता है, तो वो ही वैकुंठ का रास्ता होता है। जो एकादशी का पूजन पाठ करने से भगवान नारायण का, भगवान के द्वादशाक्षर मंत्र ओम नमो भगवते वासुदेवाय, तो अकाल मृत्यु हरणम और सर्वव्याधि विनाशनम विष्णुर पादोदकम पीत्वा पुनर्जन्म न विद्यते। जो आज चरणामृत लेता है, तुलसी मंजरी अर्पित करता है सालग्राम भगवान को, भगवान विष्णु का एक बार नाम स्मरण करने से मुच्यते सर्व पापेभ्यो विष्णु लोकम च गम्यते। सभी प्रकार के पाप उसके नाश होते हैं और वह सदैव भगवान विष्णु के चरणों में ही बैठा रहता है। जय श्री राधे राधे।
ਮੋਕਸ਼ਦਾ ਇਕਾਦਸ਼ੀ, ਗਿਆਰਾਂ ਦਸੰਬਰ ਨੂੰ ਮੋਕਸ਼ਦਾ ਇਕਾਦਸ਼ੀ ਦਾ ਵਰਤ ਕੀਤਾ ਜਾ ਰਿਹਾ ਹੈ। ਮੋਕਸ਼ਦਾ ਇਕਾਦਸ਼ੀ, ਜਿਸ ਦੇ ਨਾਮ ਦੇ ਵਿੱਚ ਹੀ ਮੋਕਸ਼ ਹੈ। ਮੋਕਸ਼ਦਾ ਇਕਾਦਸ਼ੀ ਦਾ ਵਰਤ ਕਰਨ ਤੋਂ ਬਾਅਦ ਤੁਸੀਂ ਇਸ ਦਾ ਜਿਹੜਾ ਫਲ ਹੈ, ਤੁਸੀਂ ਆਪਣੇ ਪਿਤਰਾਂ ਨੂੰ ਅਰਪਿਤ ਕਰ ਸਕਦੇ ਹੋ, ਜਿਸ ਦੇ ਨਾਲ ਤੁਹਾਡੇ ਪਿਤਰਾਂ ਨੂੰ ਬੈਕੁੰਠ ਧਾਮ ਦੇ ਵਿੱਚ ਵਾਸ ਮਿਲੇਗਾ। ਸੋ ਅੱਜ ਦੇ ਦਿਨ ਸ਼੍ਰੀ ਹਰੀ ਵਿਸ਼ਨੂੰ ਦੀ ਉਪਾਸਨਾ ਕਰਨ ਦੇ ਨਾਲ ਤੁਰੰਤ ਫਲ ਮਿਲਦਾ ਹੈ। ਸੋ ਸਾਨੂੰ ਸਭ ਨੂੰ ਇਕਾਦਸ਼ੀ ਦਾ ਵਰਤ ਜ਼ਰੂਰ ਕਰਨਾ ਚਾਹੀਦਾ ਹੈ। ਕੈਮਰਾਮੈਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, Amritsar.
Amritsar ਜ਼ਿਲ੍ਹੇ ਦੇ ਪਿੰਡ ਅਨੈਤਪੁਰ ਵਿੱਚ ਕਿਸਾਨਾਂ ਵੱਲੋਂ ਕਣਕ ਦੀ ਸਿੱਧੀ ਬਿਜਾਈ ਕੀਤੀ ਗਈ ਸੀ, ਜਿਸ ਉੱਪਰ ਹੁਣ ਗੁਲਾਬੀ ਸੁੰਡੀ ਦਾ ਹਮਲਾ ਦੇਖਣ ਨੂੰ ਮਿਲ ਰਿਹਾ ਹੈ। ਕਿਸਾਨਾਂ ਦੀ ਫਸਲ ਦਾ ਤੀਹ ਤੋਂ ਚਾਲੀ ਪ੍ਰਤੀਸ਼ਤ ਗੁਲਾਬੀ ਸੁੰਡੀ ਨੇ ਨੁਕਸਾਨ ਕਰ ਦਿੱਤਾ ਹੈ, ਜਿਸ ਦੇ ਬਚਾਅ ਵਜੋਂ ਕਿਸਾਨਾਂ ਵੱਲੋਂ ਖੇਤੀਬਾੜੀ ਵਿਭਾਗ ਦੇ ਕਹਿਣ ਮੁਤਾਬਕ ਦਵਾਈ ਦਾ ਛਿੜਕਾਅ ਵੀ ਕੀਤਾ ਗਿਆ ਸੀ, ਲੇਕਿਨ ਫਿਰ ਵੀ ਗੁਲਾਬੀ ਸੁੰਡੀ ਦਾ ਹਮਲਾ ਉਸੇ ਤਰ੍ਹਾਂ ਜਾਰੀ ਹੈ। ਉਹਨਾਂ ਪੰਜਾਬ ਸਰਕਾਰ ਤੋਂ ਅਪੀਲ ਕੀਤੀ ਕਿ ਪੰਜਾਬ ਸਰਕਾਰ ਕਿਸਾਨਾਂ ਦੀ ਬਾਂਹ ਫੜੇ ਅਤੇ ਬਾਜ਼ਾਰਾਂ ਅੰਦਰ ਵਿਕ ਰਹੀਆਂ ਨਕਲੀ ਦਵਾਈਆਂ ਉੱਪਰ ਨਕੇਲ ਕੱਸੇ।
ਪੰਦਰਾਂ ਕੁ ਏਕੜ ਦੀ ਮੇਰੇ ਕੋਲ ਬਿਜਾਈ ਹੈ ਤੇ ਆਹ ਦੇਖਿਆ ਹੁਣ ਤੇ ਆਹ ਗੁਲਾਬੀ ਸੁੰਡੀ ਕਾਫੀ ਪੈ ਗਈ ਹੈ, ਜੋ ਕਿ ਧੂੜੀਆਂ ਦੀ ਧੂੜੀਆਂ ਖਾਈ ਜਾ ਰਹੀ ਵਿੱਚੋਂ। ਤੇ ਸਾਡੀ ਤੇ ਮੰਗ ਇਹੋ ਹੀ ਹੈ ਪ੍ਰਸ਼ਾਸਨ ਕੋਲੋਂ ਕਿ ਮਤਲਬ ਇਹ ਚੀਜ਼ਾਂ ਦਾ ਹੱਲ ਹੋਣਾ ਚਾਹੀਦਾ, ਦਵਾਈਆਂ ਸਾਨੂੰ ਓਰੀਜਨਲ ਮਿਲਣ, ਕੋਈ ਚੰਗੇ ਬੈਨੀਫਿਟ ਮਿਲਣ, ਤੇ ਜੋ ਦਵਾਈਆਂ ਡੁਪਲੀਕੇਟ ਮਿਲ ਰਹੀਆਂ ਉਹਨਾਂ ਦਾ ਅਸਰ ਨਹੀਂ ਹੋ ਰਿਹਾ, ਇਸ ਕਰਕੇ ਉਹ ਸਾਰੀਆਂ ਸੁੰਡੀ ਮਰ ਨਹੀਂ ਰਹੀ। ਨਹੀਂ, ਇਹ ਪੂਰੇ ਕਿੱਥੋਂ ਹੋਣੇ ਆ, ਉਹ ਤਾਂ ਪੱਲਿਓਂ ਦੇ ਕੇ ਛੁੱਟੇਗਾ। ਜੋ ਠੇਕਾ ਵੀ ਦੇਣਾ ਪੰਜਾਹ ਸੱਠ ਹਜ਼ਾਰ ਰੁਪਈਆ, ਫਿਰ ਉੱਤੇ ਖਰਚਾ ਵੀ ਪੰਜੀ ਹਜ਼ਾਰ ਲੱਗ ਗਿਆ ਅਮ ਕਣਕ ਬੀਜਣ ਤੇ, ਅਜੇ ਇਹਨੇ ਪੱਕਣ ਤੱਕ ਲੱਗਣਾ ਹੀ ਹੈ ਇੱਥੇ।
ਸਿੱਧੀ ਬਿਜਾਈ, ਕੁੱਲ ਬਿਜਾਈ ਮੈਂ ਗਿਆਰਾਂ ਏਕੜ ਕੀਤੀ ਹੈ ਜੀ। ਤੇ ਇਹ ਜਿੱਥੇ ਗੁਲਾਬੀ ਸੁੰਡੀ ਦਾ ਹਮਲਾ ਹੋਇਆ, ਉਹ ਜ਼ਿਆਦਾਤਰ ਉੱਥੇ ਹੋਇਆ ਜਿੱਥੇ ਆਪਾਂ ਪਰਾਲੀ ਨੂੰ ਨਹੀਂ ਅੱਗ ਲਾਈ। ਜਿੱਥੇ ਵੇਖੋ ਤੁਸੀਂ ਇੱਧਰ ਐ ਨੂੰ ਨਿਗਾਹ ਮਾਰ ਲਓ ਚਾਹੇ ਐ ਨੂੰ ਮਾਰ ਲਓ, ਜਿੱਥੇ ਜਿੱਥੇ ਪਰਾਲੀ ਤੁਹਾਨੂੰ ਜ਼ਿਆਦਾ ਨਜ਼ਰ ਆਉਂਦੀ ਆ, ਉੱਥੇ ਉੱਥੇ ਸਾਰਾ ਹੀ ਕੰਮ ਖਤਮ ਕਰ ਦਿੱਤਾ ਸੁੰਡੀ ਨੇ। ਤੇ ਜਿੱਥੇ ਜਿੱਥੇ ਪਰਾਲੀ ਨਹੀਂ ਹੈਗੀ, ਉੱਥੇ ਉੱਥੇ ਕਣਕ ਧੋੜੀਆਂ ਵੇਖੋ ਤੁਸੀਂ, ਉੱਥੇ ਉੱਥੇ ਕਣਕ ਠੀਕ ਸੀਗੀ। ਤੇ ਬਾਕੀ ਆਪਾਂ ਖੇਤੀਬਾੜੀ ਵਿਭਾਗ ਨੂੰ ਵੀ ਸੱਦਿਆ ਸੀਗਾ, ਉਹ ਵੀ ਵੇਖ ਕੇ ਗਏ। ਉਹ ਆਂਦੇ ਸੀ ਵੀ ਕੁਛ ਮੌਸਮ ਦੀ ਅਜੇ ਠੰਡ ਨਹੀਂ ਪੈ ਰਹੀ, ਗਰਮ ਆ ਮੌਸਮ, ਤਾਂ ਕਰਕੇ ਸੁੰਡੀ ਪਈ ਆ ਤੇ ਤੁਸੀਂ ਕੋਰਾਜਨ ਦੀ ਸਪਰੇਅ ਕਰ ਦਿਓ। ਪਰ ਸਪਰੇਅ ਵੀ ਕੋਰਾਜਨ ਦੀ ਕਰਤੀ, ਅੱਜ ਛੇ ਦਿਨ ਹੋ ਗਏ ਆ, ਛੇ ਦਿਨਾਂ ਦੇ ਬਾਵਜੂਦ ਵੀ ਸੁੰਡੀ ਨਹੀਂ ਮਰੀ।
ਤੇ ਸਾਡੇ ਖੇਤਾਂ ਵਿੱਚ ਆ ਗੁਲਾਬੀ ਸੁੰਡੀ ਜਿਹੜੀ ਆ, ਇਹ ਪਹਿਲੀ ਵਾਰੀ ਪਈ, ਪਹਿਲਾਂ ਕਦੀ ਨਹੀਂ ਦਿੱਕਤ ਆਈ। ਇਸ ਤੋਂ ਅਗੇਤਰੀ ਵੀ ਕਣਕ ਬੀਜਦੇ ਰਹੇ ਆ, ਪਰ ਐਤਕਾਂ ਇਹਨੇ ਸੁੰਡੀ ਨੇ ਕਣਕ ਜਿਹੜੀ ਆ ਬਹੁਤ ਖਰਾਬ ਕਰ ਦਿੱਤੀ ਆ। ਸਪਰੇਅ ਕਰਨ ਦੇ ਬਾਵਜੂਦ ਵੀ ਜਿਹੜੀ ਆ ਉਹ ਸੁੰਡੀ ਰੁਕਦੀ ਨਹੀਂ ਪਈ, ਅੱਜ ਤੱਕ ਨਹੀਂ ਰੁਕਦੀ ਪਈ।
Amritsar ਦਿੱਲੀ ਵੰਦੇ ਭਾਰਤ ਐਕਸਪ੍ਰੈਸ ਵਿੱਚ ਇੱਕ ਮਹਿਲਾ ਯਾਤਰੀ ਸਫ਼ਰ ਕਰ ਰਹੀ ਸੀ। ਉਹ ਦਿੱਲੀ ਰੇਲਵੇ ਸਟੇਸ਼ਨ ਤੇ ਉਤਰਦੇ ਸਮੇਂ ਉਹਨਾਂ ਆਪਣਾ ਬੈਗ ਰੇਲ ਗੱਡੀ ਵਿੱਚ ਹੀ ਭੁੱਲ ਗਈ ਅਤੇ ਟਿਕਟ ਚੈਕਿੰਗ ਸਟਾਫ ਨੇ ਦਿੱਲੀ ਰੇਲਵੇ ਸਟੇਸ਼ਨ ਤੇ ਉਤਰਦੇ ਸਮੇਂ ਇਸ ਨੂੰ ਦੇਖਿਆ ਅਤੇ ਕਿਸੇ ਤਰ੍ਹਾਂ ਉਸ ਔਰਤ ਦਾ ਬੈਗ ਵਾਪਸ ਕੀਤਾ। ਯਾਤਰੀ ਨੇ ਰੇਲਵੇ ਅਤੇ ਟਿਕਟ ਚੈਕਿੰਗ ਸਟਾਫ ਦਾ ਧੰਨਵਾਦ ਕੀਤਾ। ਨਗਰ ਨਿਗਮ ਅਤੇ ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ ਕ੍ਰਿਸਚਨ ਭਾਈਚਾਰੇ ਵੱਲੋਂ ਪੰਜਾਬ ਚੋਣ ਕਮਿਸ਼ਨ ਦੇ ਨਾਂ ਤੇ ਵਾਇਆ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਮੰਗ ਪੱਤਰ ਦਿੱਤਾ ਗਿਆ। ਉਹਨਾਂ ਕਿਹਾ ਕਿ ਇਸ ਮਹੀਨੇ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਨਾ ਕਰਵਾਈਆਂ ਜਾਣ। ਉਹਨਾਂ ਕਿਹਾ ਕਿ ਪੱਚੀ ਦਸੰਬਰ ਨੂੰ ਕ੍ਰਿਸਚਨ ਭਾਈਚਾਰਾ ਆਪਣਾ ਦਿਨ ਤਿਉਹਾਰ ਮਨਾਉਂਦਾ ਹੈ, ਪਰ ਇਸ ਤੋਂ ਪਹਿਲਾਂ ਹੀ ਇਸ ਤਿਉਹਾਰ ਦੀ ਇੱਕ ਦਸੰਬਰ ਤੋਂ ਹੀ ਸ਼ੁਰੂਆਤ ਹੋ ਜਾਂਦੀ ਹੈ।
ਕਿ ਪੰਜਾਬ ਦੇ ਵਿੱਚ ਇਹ ਕ੍ਰਿਸਮਸ ਦੇ ਦਿਨਾਂ ਦੇ ਵਿੱਚ ਜਿਹੜੀ ਆ ਉਹ ਚੋਣ ਨਹੀਂ ਸੀ ਆਉਣੀ ਚਾਹੀਦੀ। ਇਸ ਲਈ ਅਸੀਂ ਅੱਜ ਇਲੈਕਸ਼ਨ ਕਮਿਸ਼ਨ ਨੂੰ ਵਾਇਆ ਡੀਸੀ ਅੰਮ੍ਰਿਤਸਰ ਇੱਕ ਮੰਗ ਪੱਤਰ ਪਹੁੰਚਾ ਪ- ਦੇ ਕੇ ਆਏ ਆ ਕਿ ਉਹ ਇਹਨਾਂ ਡੇਟਾਂ ਨੂੰ ਦੁਬਾਰਾ ਜਿਹੜਾ ਉਹ ਅ, ਵਿਚਾਰ ਕਰਕੇ ਤੇ ਇਹਨੂੰ ਅਗਲੇ ਮਹੀਨੇ ਵਿੱਚ ਪਾ ਦਿੱਤਾ ਜਾਵੇ, ਕਿਉਂਕਿ ਵੱਖ-ਵੱਖ ਜਦ ਵੀ ਧਰਮਾਂ ਦੇ ਕੋਈ ਅ, ਅ, ਤਿਉਹਾਰ ਆਉਂਦੇ ਆ ਤੇ ਇਲੈਕਸ਼ਨ ਕਮਿਸ਼ਨ ਨੇ ਹਮੇਸ਼ਾ ਡੇਟਾਂ ਜਿਹੜੀਆਂ ਉਹ ਅਗਲੇ ਅੱਗੀਆਂ ਕੀਤੀਆਂ ਵਾ। ਮੈਨੂੰ ਸਮਝ ਨਹੀਂ ਆ ਰਹੀ ਕਿ ਇਹਨਾਂ ਨੇ ਕਿੱਦਾਂ ਸੋਚ ਲਿਆ ਕਿ ਕ੍ਰਿਸਮਸ ਦੇ ਦਿਨਾਂ ਦੇ ਵਿੱਚ ਜਾਂ ਇਹ ਕ੍ਰਿਸਮਸ ਮਹੀਨੇ ਦੇ ਵਿੱਚ ਈਸਾਈ ਲੋਕਾਂ ਨੂੰ, ਮਸੀਹ ਲੋਕਾਂ ਨੂੰ ਇਹ ਆਪਾਂ ਇਹਨਾਂ ਮ- ਚੋਣਾਂ ਤੋਂ ਵਾਂਝੇ ਕਰ ਦਈਏ।
ਅਨਮੋਲ ਪੇਰੈਂਟਸ ਐਸੋਸੀਏਸ਼ਨ ਵੱਲੋਂ ਪ੍ਰਧਾਨ ਮੰਗਲ ਸਿੰਘ ਦੀ ਅਗਵਾਈ ਹੇਠ ਵਿਸ਼ਵ ਹੈਂਡੀਕੈਪ ਦਿਵਸ ਹਰ ਸਾਲ ਦੀ ਤਰ੍ਹਾਂ ਵਿਰਸਾ ਵਿਹਾਰ ਵਿਖੇ ਮਨਾਇਆ ਗਿਆ। ਇਸ ਮੌਕੇ ਰਿਟਾਇਰਡ ਟੀਬੀ ਅਫਸਰ ਡਾਕਟਰ ਨਰੇਸ਼ ਚਾਵਲਾ, ਡਾਕਟਰ ਸਵਰਾਜ ਗਰੋਵਰ, ਹਰਬਚਨ ਸਿੰਘ ਅਤੇ ਅਰੁਣ ਖੰਨਾ ਨੇ ਉਚੇਚੇ ਤੌਰ ਤੇ ਭਾਗ ਲਿਆ। ਸਮਾਰੋਹ ਵਿੱਚ ਭਗਤ ਪੂਰਨ ਸਿੰਘ ਪਿੰਗਲਵਾੜਾ, ਆਗੋਸ਼ ਹੋਲਡਿੰਗ ਹੈਂਡਸ ਅਤੇ ਲਕਸ਼ ਸੈਂਟਰ ਦੇ ਸਪੈਸ਼ਲ ਬੱਚਿਆਂ ਵੱਲੋਂ ਸੱਭਿਆਚਾਰਕ ਪ੍ਰੋਗਰਾਮ ਦੀ ਪੇਸ਼ਕਾਰੀ ਕੀਤੀ ਗਈ। ਪ੍ਰਧਾਨ ਮੰਗਲ ਸਿੰਘ ਵੱਲੋਂ ਆਏ ਪਤਵੰਤਿਆਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਉਹਨਾਂ ਸੰਬੋਧਨ ਕਰਦਿਆਂ ਕਿਹਾ ਕਿ ਸਪੈਸ਼ਲ ਬੱਚਿਆਂ ਲਈ ਸਰਕਾਰੀ ਸਹੂਲਤਾਂ ਪ੍ਰਾਪਤ ਕਰਨ ਲਈ ਉਹਨਾਂ ਦੀ ਐਸੋਸੀਏਸ਼ਨ ਨਾਲ ਸੰਪਰਕ ਕੀਤਾ ਜਾ ਸਕਦਾ ਹੈ।
ਅਨਮੋਲ ਪੇਰੈਂਟ ਐਸੋਸੀਏਸ਼ਨ ਵੱਲੋਂ ਅਸੀਂ ਹਰ ਸਾਲ ਦੀ ਤਰ੍ਹਾਂ ਵਰਲਡ ਡਿਸੇਬਲ ਡੇ ਮਨਾ ਰਹੇ ਹਾਂ ਜੀ। ਅੱਜ ਦੇ ਫੰਕਸ਼ਨ ਦਾ ਏਮ ਹੈ ਕਿ ਇਹਨਾਂ ਬੱਚਿਆਂ ਨੂੰ ਅਵੇਅਰ ਕੀਤਾ ਜਾਵੇ, ਅਵੇਅਰਨੈਸ ਦਿੱਤੀ ਜਾਵੇ, ਦੂਸਰਾ ਸਮਾਜ ਨੂੰ ਦੱਸਿਆ ਜਾਵੇ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਇਹਨਾਂ ਬੱਚਿਆਂ ਦੀ ਜ਼ਿੰਦਗੀ ਸੁਖਾਲੀ ਹੋ ਜਾਵੇ। ਕਾਫੀ ਅੱਛਾ ਰਿਸਪੌਂਸ ਮਿਲ ਰਿਹਾ ਤੇ ਬੜੇ ਵਧੀਆ ਤਰੀਕੇ ਨਾਲ ਬੱਚੇ ਪਰਫਾਰਮ ਕਰ ਰਹੇ ਨੇ।
ਵਾਰਡ ਨੰਬਰ ਪਚੱਤਰ ਗੁਰੂ ਕੀ ਵਡਾਲੀ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਵਿਖੇ ਸਰਬ ਸਾਂਝੀ ਮੀਟਿੰਗ ਬੁਲਾਈ ਗਈ, ਜਿਸ ਵਿੱਚ ਸਮੂਹ ਮਜ਼੍ਹਬੀ ਭਾਈਚਾਰੇ ਦੇ ਵੱਲੋਂ ਸ਼ਿਰਕਤ ਕੀਤੀ ਗਈ। ਇਸ ਮੌਕੇ ਧੂਣਾ ਸਾਹਿਬ ਟਰਸਟ ਤੋਂ ਮਹੰਤ ਮਲਕੀਤ ਨਾਥ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਸਾਬਕਾ ਡਿਪਟੀ ਮੇਅਰ ਓਮ ਪ੍ਰਕਾਸ਼ ਗੱਬਰ, ਅਕਾਲੀ ਆਗੂ ਪਰਮਜੀਤ ਸਿੰਘ ਵਡਾਲੀ ਅਤੇ ਹੋਰ ਮੋਹਤਬਾਰਾਂ ਨੇ ਆਖਿਆ ਕਿ ਨਗਰ ਨਿਗਮ ਚੋਣਾਂ 'ਚ ਵਾਰਡ ਨੰਬਰ ਪਚੱਤਰ ਤੋਂ ਮਜ਼੍ਹਬੀ ਸਿੱਖ ਭਾਈਚਾਰੇ ਦੇ ਉਮੀਦਵਾਰ ਹੀ ਖੜਾ ਹੋਵੇਗਾ ਅਤੇ ਜਿੱਤੇਗਾ, ਸੋ ਫੈਸਲਾ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਤੋਂ ਲਿਆ ਜਾਵੇਗਾ, ਉਹ ਆਖਰੀ ਹੋਵੇਗਾ। ਸਤਨਾਮ ਸਿੰਘ, ਨਛੱਤਰਨਾਥ ਸ਼ੇਰਗਿੱਲ, ਹੀਰਾ ਵਡਾਲੀ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਮੌਜੂਦ ਸਨ।
ਥੋੜ੍ਹੇ ਦਿਨ ਪਹਿਲਾਂ ਹੀ ਜ਼ਿਮੀਂਦਾਰਾ ਭਾਈਚਾਰੇ ਨੇ ਇੱਕ ਮੀਟਿੰਗ ਕੀਤੀ ਸੀ। ਉਹਨਾਂ ਨੇ ਸਾਡੀ ਕੌਮ ਦੇ ਖਿਲਾਫ ਬਹੁਤ ਕੁਝ ਬੋਲਿਆ। ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਵਡਾਲੀ ਤੋਂ ਅਸੀਂ ਕਿਸੇ ਮਜ਼੍ਹਬੀ ਨੂੰ ਜਿੱਤਣ ਨਹੀਂ ਦੇਣਾ। ਰਿਜ਼ਰਵ ਸੀਟ ਹੈ, ਜਨਰਲ ਹੋਵੇ, ਜੋ ਮਰਜ਼ੀ ਕਰਨ, ਇਹ ਸਾਡਾ ਮੌਲਿਕ ਅਧਿਕਾਰ ਹੈ ਸਾਡੀ ਵੋਟ ਦਾ। ਜਿੱਥੇ ਸਾਧ ਸੰਗਤ ਫੈਸਲਾ ਕਰੇ, ਉਹੀ ਵੋਟ ਦੇ ਨਾਲ ਅਧਿਕਾਰ ਹੁੰਦਾ ਹੈ।
ਉਹਨਾਂ ਨੇ ਆਪਣਾ ਫੈਸਲਾ ਆਪ ਕਰਨ ਦੀ ਗੱਲ ਕਰ ਲਈ ਆ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਚਾਹੇ ਉਹ ਆਮ ਪਾਰਟੀ ਦਾ ਹੋਵੇ, ਚਾਹੇ ਉਹ ਕਾਂਗਰਸ ਪਾਰਟੀ ਦਾ ਹੋਵੇ, ਚਾਹੇ ਉਹ ਬੀਜੇਪੀ ਦਾ ਹੋਵੇ, ਚਾਹੇ ਉਹ ਅਕਾਲੀ ਦਲ ਦਾ ਹੋਵੇ। ਜਿਹੜਾ ਫੈਸਲਾ ਗੁਰਦੁਆਰਾ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਤੋਂ ਹੋਵੇਗਾ, ਉਹੋ ਹੀ ਫੈਸਲਾ ਅਟਲ ਹੋਵੇਗਾ।
ਭਾਰਤੀ ਫੌਜ ਉੱਨੀ ਸੌ ਇਕਹੱਤਰ ਦੀ ਭਾਰਤ ਪਾਕ ਜੰਗ ਵਿੱਚ ਭਾਰਤੀ ਫੌਜ ਤੇ ਸਾਹਸ ਅਤੇ ਬਹਾਦਰੀ ਦਾ ਸਨਮਾਨ ਕਰਨ ਲਈ ਤਰਵੰਜਵਾਂ ਵਿਜੇ ਦਿਵਸ ਮਨਾ ਰਹੀ ਹੈ। ਇਸ ਸੰਬੰਧ ਵਿੱਚ ਵਜਰਾ ਕੌਰ ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਦੇ ਸਹਿਯੋਗ ਨਾਲ ਤੇਰਾਂ ਚੌਦਾਂ ਦਸੰਬਰ ਨੂੰ Punjab State War Heroes Memorial Museum ਵਿਖੇ ਹਥਿਆਰਾਂ ਅਤੇ ਉਪਕਰਨਾਂ ਦੀ ਪ੍ਰਦਰਸ਼ਨੀ ਲਗਾਈ ਜਾਵੇਗੀ ਅਤੇ ਪੰਦਰਾਂ ਦਸੰਬਰ ਨੂੰ ਕਿਲ੍ਹਾ ਗੋਬਿੰਦਗੜ੍ਹ ਵਿਖੇ ਉੱਨੀ ਸੌ ਇਕਹੱਤਰ ਦੀ ਜੰਗ ਵਿੱਚ ਭਾਰਤੀ ਫੌਜ ਤੇ ਅਮੁੱਲ ਯੋਗਦਾਨ ਨੂੰ ਦਰਸਾਉਣ ਲਈ ਇੱਕ ਸੱਭਿਆਚਾਰਕ ਪ੍ਰੋਗਰਾਮ ਵੀ ਪੇਸ਼ ਕੀਤਾ ਜਾਵੇਗਾ। ਕਿਸਾਨ ਮੁਖੀ ਡੱਲੇਵਾਲ ਦੀ ਤੰਦਰੁਸਤੀ ਅਤੇ ਚੜ੍ਹਦੀ ਕਲਾ ਵਾਸਤੇ ਗੁਰਦੁਆਰਾ ਪਲਾਹ ਸਾਹਿਬ ਵਿਖੇ ਅਰਦਾਸ ਕੀਤੀ ਗਈ ਅਤੇ ਇਸ ਮੌਕੇ ਸੁਖਮਨੀ ਸਾਹਿਬ ਦੇ ਪਾਠ ਵੀ ਕੀਤੇ ਗਏ। ਸਰਕਾਰਾਂ ਨੂੰ ਅਪੀਲ ਕੀਤੀ ਗਈ ਕਿ ਜੋ ਵੀ ਉਹਨਾਂ ਦੀਆਂ ਮੰਗਾਂ ਹਨ, ਉਹਨਾਂ ਨੂੰ ਜਲਦ ਮੰਨਿਆ ਜਾਵੇ। ਇਸ ਮੌਕੇ ਸੁਖਵਿੰਦਰ ਸਿੰਘ ਵਾਲਾ, ਬਿਕਰਮਜੀਤ ਸਿੰਘ ਧਾਲੀਵਾਲ, ਕਸ਼ਮੀਰ ਸਿੰਘ, ਬਲਕਾਰ ਸਿੰਘ, ਲਖਵਿੰਦਰ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਆਪਣੇ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਅਤੇ ਉਹਨਾਂ ਦੇ ਨਾਲ ਸਮੁੱਚੇ ਜੋ ਜ਼ਿਮੀਂਦਾਰ ਕਿਸਾਨ ਭੈਣ ਭਰਾ ਆਪਣੇ ਹੱਕ ਸੱਚ ਦੀ ਲੜਾਈ ਲੜ ਰਹੇ ਆ, ਉਹਨਾਂ ਵਾਸਤੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਅਤੇ ਸੰਗਤਾਂ ਵੱਲੋਂ ਅਰਦਾਸ ਬੇਨਤੀ ਸਤਿਗੁਰੂ ਜੀ ਦੇ ਅੱਗੇ ਕੀਤੀ ਗਈ ਆ ਕਿ ਗੁਰੂ ਸਾਹਿਬ ਕਿਰਪਾ ਕਰਨ, ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀ ਬਖਸ਼ਣ ਅਤੇ ਸਰਕਾਰਾਂ ਨੂੰ ਬੇਨਤੀ ਕਰਦੇ ਆ ਕਿ ਉਹਨਾਂ ਦੀਆਂ ਜੋ ਹੱਕ ਦੀਆਂ ਮੰਗਾਂ ਨੇ, ਹੱਕ ਸੱਚ ਦੀ ਲੜਾਈ ਲੜ ਰਹੇ ਆ, ਉਹਨਾਂ ਦੀਆਂ ਮੰਗਾਂ ਜਿਹੜੀਆਂ ਉਹ ਮੰਨ ਲਈਆਂ ਜਾਣ।
ਰਿਟਾਇਰਡ ਐਸਐਚਓ ਅਤੇ ਸਮਾਜ ਸੇਵਕ ਸੰਜੀਵ ਕੁਮਾਰ ਵੱਲੋਂ ਟੰਡਨ ਨਗਰ ਬਟਾਲਾ ਰੋਡ ਵਿਖੇ ਸੀਵਰੇਜ ਅਤੇ ਚੈਂਬਰ ਸਾਫ਼ ਕਰਵਾਏ ਗਏ। ਇਲਾਕਾ ਵਾਸੀਆਂ ਵੱਲੋਂ ਉਹਨਾਂ ਦਾ ਧੰਨਵਾਦ ਕੀਤਾ ਗਿਆ।
ਮੇਰਾ ਸੀਵਰ ਬੰਦ ਹੋਇਆ ਸੀ ਤੇ ਮੈਂ ਸੰਜੀਵ ਸ਼ਰਮਾ ਜੀ ਨੂੰ ਰਾਤੀ ਜਾ ਕੇ ਬੇਨਤੀ ਕੀਤੀ ਹੈ। ਉਹਨਾਂ ਨੇ ਸਵੇਰੇ ਬੰਦੇ ਲਿਆ ਕੇ ਕੋਲ ਖਲੋ ਕੇ ਸਾਰਾ ਕੰਮ ਬੜਾ ਤਸੱਲੀ ਬਖਸ਼ ਕਰਵਾਤਾ।
ਅੱਜ ਸੰਜੀਵ ਕੁਮਾਰ ਜੀ, ਜਿਹੜੇ ਸਾਡੇ ਇਲਾਕੇ ਦੇ ਐਸਐਚਓ ਹੈਗੇ ਨੇ ਤੇ ਇੰਚਾਰਜ ਵੀ ਨੇ ਇਸ ਇਲਾਕੇ ਦੇ, ਤੇ ਉਹਨਾਂ ਨੇ ਅੱਜ ਸਫਾਈ ਕਰਾ ਦਿੱਤੀ ਹੈ ਤੇ ਅਸੀਂ ਸੰਤੁਸ਼ਟ ਹਾਂ ਇਸ ਨਾਲ।
ਮਕਾਨ ਨੰਬਰ ਚੌਦਾਂ ਸੌ ਅਠਵੰਜਾ, ਗਲੀ ਨੰਬਰ ਏ ਇੱਕ और सीवर का जो काम है वो पूरा कर दिया गया संजीव कुमार ने।
ਬੰਗਲਾਦੇਸ਼ ਦੇ ਖਿਲਾਫ ਪਿੱਪਲਵਾਲਾ ਮੰਦਿਰ ਪ੍ਰਕਾਸ਼ ਵਿਹਾਰ ਮੰਦਿਰ ਕਮੇਟੀ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਕਮੇਟੀ ਮੈਂਬਰਾਂ ਨੇ ਕਿਹਾ ਕਿ ਬੰਗਲਾਦੇਸ਼ ਵਿਖੇ ਹਿੰਦੂਆਂ ਤੇ ਹੋ ਰਹੇ ਅਤਿਆਚਾਰ ਨੂੰ ਸਹਿਣ ਨਹੀਂ ਕੀਤਾ ਜਾਵੇਗਾ, ਇਸ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਸ ਮੌਕੇ ਪੰਡਿਤ ਰਾਜਿੰਦਰ, ਸਰਬਜੀਤ ਸੱਬੀ ਸਮੇਤ ਮੈਂਬਰ ਮੌਜੂਦ ਸਨ।
सारे इलाके वासी, सारे अपने राज्यवासी, पंजाब वासी सभी इकट्ठे होकर के यहाँ ये अपील करते हैं कि बांग्लादेश में बहुत ही ज़्यादा हिंदुओं पर अत्याचार हो रहा है, तो उस अत्याचार के खिलाफ हम ये सारे रल मिल करके उनका वहाँ जा तो नहीं सकते, परंतु अपने यहाँ से इकट्ठे होकर के एक आवाज़ तो उठा सकते हैं उनके जो है लिए बचाव के लिए।
ਸਤਿਗੁਰੂ ਬਾਬਾ ਲਾਲ ਦਿਆਲ ਜੀ ਮਹਾਰਾਜ ਦੀ ਪੰਜਵੀਂ ਪ੍ਰਭਾਤ ਫੇਰੀ ਸ਼੍ਰੀ ਇੱਕ ਸੌ ਅੱਠ ਮਹੰਤ ਅਨੰਦਾਸ ਜੀ ਮਹਾਰਾਜ ਦੀ ਅਗਵਾਈ ਵਿੱਚ ਇਸਲਾਮਾਬਾਦ ਤੋਂ ਕੱਢੀ ਗਈ। ਪ੍ਰਭਾਤ ਫੇਰੀ ਸੇਵਕ ਰਾਜਿੰਦਰ ਸ਼ਰਮਾ ਬਿੱਟੂ ਦੇ ਗ੍ਰਹਿ ਨਿਵਾਸ ਵਿਖੇ ਪਹੁੰਚੀ, ਜਿੱਥੇ ਉਹਨਾਂ ਨੇ ਸ਼ਾਨਦਾਰ ਸਵਾਗਤ ਕੀਤਾ। ਮਾਂ ਕਾਲੀ ਚਿੰਤਪੁਰਨੀ ਸੇਵਕ ਸਭਾ ਵੱਲੋਂ ਅੰਨਕੂਟ ਮਹੋਤਸਵ ਕਾਲੀ ਮਾਤਾ ਮੰਦਿਰ ਦੁਰਗਿਆਣਾ ਤੀਰਥ ਲੋਹਗੜ੍ਹ ਗੇਟ ਵਿਖੇ ਮਹੰਤ ਸ਼੍ਰੀ ਸੁਮੇਸ਼ ਸੇਠ ਛੋਟੂ ਦੀ ਪ੍ਰਧਾਨਗੀ ਹੇਠ ਮਨਾਇਆ ਗਿਆ। ਸ਼ਾਮ ਛੇ ਵਜੇ ਤੋਂ ਅੱਠ ਵਜੇ ਤੱਕ ਸਤਕੀਰਤਨ ਕੀਤਾ ਗਿਆ ਅਤੇ ਗੋਵਰਧਨ ਪੂਜਾ ਵੀ ਹੋਈ ਅਤੇ ਮਾਤਾ ਰਾਣੀ ਨੂੰ ਛੱਪਨ ਭੋਗ ਵੀ ਲਗਾਏ ਗਏ। ਇਸ ਮੌਕੇ ਪੰਕਜ ਸੇਠ, ਵਿਕਾਸ ਭਾਟੀਆ, ਨਰੇਸ਼ ਮਹਿੰਦਰੂ, ਹੈਪੀ ਚੰਚਲ, ਕੇਸ਼ਵ, ਰਾਜੂ ਸਮੇਤ ਸੰਗਤਾਂ ਮੌਜੂਦ ਸਨ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਬਾਬਾ ਬਕਾਲਾ ਸਾਹਿਬ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਦਾ ਕੀਤਾ ਗਿਆ ਕਤਲ, ਪੁਲਿਸ ਕਰ ਰਹੀ ਮਾਮਲੇ ਦੀ ਜਾਂਚ। ਘਰਾਂ 'ਚ ਚੋਰੀਆਂ ਕਰਨ ਵਾਲੇ ਥਾਣਾ ਗੇਟ ਹਕੀਮਾ ਪੁਲਿਸ ਨੇ ਨਕਦੀ ਸਮੇਤ ਕੀਤੇ ਗ੍ਰਿਫਤਾਰ। ਰਾਹਗੀਰਾਂ ਪਾਸੋਂ ਮੋਟਰਸਾਈਕਲ।